ਸਤਿ ਸ਼੍ਰੀ ਅਕਾਲ ਸਰ।
ਹਾਂਜੀ ਹਿੰਦੀ ਜੀ, ਕੀ ਹਾਲ ਹੈ?
ਸਰ, ਬਹੁਤ ਵਧੀਆ ਜੀ, ਆਸ਼ੀਰਵਾਦ ਹੈ ਜੀ।
ਇਹ ਸਾਮ ਦਾਮ ਦੰਡ ਭੇਦ ਵਾਲੀ ਸਰਕਾਰ ਨੇ ਬੜਾ ਤੁਹਾਨੂੰ ਰਗੜਾ ਦੇਣ ਦੀ ਕੋਸ਼ਿਸ਼ ਕੀਤੀ।
ਸਰ, ਅਸੀਂ ਤਗੜੇ ਆ ਜੀ, ਤੁਹਾਡੇ ਚੇਲੇ ਆ ਜੀ, ਪਰਵਾਹ ਨਹੀਂ ਕਿਸੇ ਗੱਲ ਦੀ।
ਨਹੀਂ, ਪਰਮਾਤਮਾ ਦਾ ਸ਼ੁਕਰ ਹੈ ਕਿ ਇਹਨਾਂ ਦੀ ਕੋਈ ਚਾਲ ਚੱਲੀ ਨਹੀਂ, ਕੋਰਟ ਨੇ ਬਚਾ ਲਿਆ। ਵੈਸੇ ਹੋਇਆ ਕਿਆ ਸੀ, ਸਾਰੀ ਗੱਲ?
ਸਰ, ਸਾਡੀ ਕਾਰਪੋਰੇਸ਼ਨ ਦੇ ਵਿੱਚ ਨਾ ਜੀ, ਇੱਥੇ ਅਸੀਂ ਹੁਣ ਲੋਕ ਪਬਲਿਕ ਦੇ ਰਿਪਰੈਜ਼ੈਂਟ ਹੈ, ਜਿਹੜਾ ਅਸੀਂ ਕੰਮ ਕਰਾਉਣਾ ਜਾਣੇ ਆ ਜੀ, ਉਹ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ ਸਾਡੇ ਤੇ ਧਮਕੀ ਦੇ, ਪੁਲਿਸ ਫੋਨ ਕਰ ਦਿੰਦੇ ਆ ਵੀ ਇਹਨਾਂ ਦੇ ਪਰਚਾ ਦਿਓ ਵੀ ਸਰਕਾਰੀ ਕੰਮ 'ਚ ਵਿਘਨ ਪਾਉਂਦੇ ਆ। ਉਹ ਦੋ ਤਿੰਨ ਵਾਰ ਬਣੇ ਮਾਹੌਲ ਜੇ, ਕੱਲ੍ਹ ਇਹਨਾਂ ਨੇ ਸਟੋਰੀ ਜੀ ਬਣਾ ਕੇ ਪਰਚਾ ਦਿੱਤਾ ਔਰ ਕੋਰਟ ਨੇ ਫਿਰ ਉਹ ਬਲਕਿ ਇੰਨਾ ਵਧੀਆ ਫੈਸਲਾ ਕੀਤਾ ਸੰਡੇ ਵਾਲੇ ਦਿਨ ਸਰ, ਨਾਲੇ ਡਿਊਟੀ ਮੈਜਿਸਟ੍ਰੇਟ ਸੀਗੇ ਜੀ, ਉਹਨਾਂ ਨੇ ਸੰਡੇ ਵਾਲੇ ਦਿਨ ਹੀ ਫੈਸਲਾ ਸੁਣਾਇਆ ਜੀ ਪਹਿਲੀ ਪੇਸ਼ੀ ਤੇ। ਕੋਰਟ ਨੇ ਸਾਡਾ ਬਹੁਤ ਸਾਥ ਦਿੱਤਾ ਜੀ।
ਕੋਰਟ ਦੀ, ਜੱਜਾਂ ਦੀ ਗ੍ਰੇਟਨੈਸ ਹੈ। ਤੁਸੀਂ ਦੇਖੋ ਕਿ ਪਹਿਲਾਂ ਆਸ਼ੂ ਪਰ ਇਹਨਾਂ ਨੇ ਕਿੰਨੇ ਹਮਲੇ ਕੀਤੇ, ਤਾਂ ਆਸ਼ੂ ਨੂੰ ਕੋਰਟਾਂ ਨੇ ਬਿਲਕੁਲ ਕਲੀਨ ਚਿੱਟ ਦੇਤੀ। ਆ ਹੁਣ ਇੱਕ ਚਪੇੜਾ ਹੀ ਨਹੀਂ ਮਾਰਿਆ ਕੋਰਟ ਨੇ ਤੁਹਾਡੇ ਵਾਲੇ ਕੇਸ 'ਚ ਇਹਨਾਂ ਦੇ ਮੂੰਹ ਪਰ। ਵੈਸੇ ਕਸਰ ਕੋਈ ਨਹੀਂ ਛੱਡੀ, ਇਨਸਾਫ ਦਿੱਤਾ। ਔਰ ਤੁਹਾਨੂੰ ਕਿੰਨਾ ਗਲਤ ਪਰਚੇ ਜੀ ਦੇ ਰਹੇ ਨੇ, 307 ਕਿੰਨਾ ਸੰਗੀਨ ਜੁਰਮ ਹੈ ਜਿਹੜਾ ਇਹਨਾਂ ਨੇ ਤੁਹਾਡੇ ਉੱਪਰ ਦਰਜ ਕਰਤਾ, ਜਦ ਕਿ ਨਾ ਕੋਈ ਇੰਜਰੀ, ਨਾ ਕੋਈ ਲੜਾਈ, ਨਾ ਕੋਈ ਝਗੜਾ, ਕੁਝ ਵੀ ਨਹੀਂ।
ਸਰ, ਉਹਦੀ ਫਾਈਲ ਦੇ ਵਿੱਚ ਨਾ ਮੈਡੀਕਲ ਦੀ ਰਸੀਦ ਕਟਾ ਕੇ ਲਾਈ ਹੋਈ ਸੀਗੀ। ਇਹ ਮੈਡੀਕਲ ਸੀਗਾ, ਨਾ ਕੋਈ ਨਿਸ਼ਾਨ, ਨਾ ਲੈਣ ਨਾ ਦੇਣ, ਕੁਝ 307 ਦਾ ਸਰ। ਪਰ ਸਰ, ਕੋਰਟ ਨੇ ਬਹੁਤ ਸਾਥ ਦਿੱਤਾ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਸਰਕਾਰ ਨੂੰ, ਨਾ ਹੀ ਸ਼ਰਮ ਆਉਂਦੀ ਪੁਲਿਸ ਦੇ ਅਫਸਰਾਂ ਨੂੰ। 307 ਕਿੰਨਾ, ਮਤਲਬ ਅਟੈਂਪਟ ਟੂ ਮਰਡਰ, ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕਰਨੀ, ਜਾਨ ਤੋਂ ਮਾਰਨ ਦੀ, ਉਹ ਪਰਚਾ ਤੁਹਾਡੇ ਦੇਤਾ ਜਿਹੜਾ ਕਿਸੇ ਤਰ੍ਹਾਂ ਬਣਦਾ ਹੀ ਨਹੀਂ ਸੀ। 751 ਵੀ ਨਹੀਂ ਬਣਦੀ ਤੇ ਚੱਕ ਕੇ ਅੰਦਰ ਦੇਤਾ, ਸਿਰਫ ਇਸ ਕਰਕੇ ਕਿ ਤੁਸੀਂ ਕਾਂਗਰਸ ਦੇ ਕਾਰਜਕਰਤਾ, ਕਾਂਗਰਸ ਵਾਸਤੇ ਕੰਮ ਕਰਦੇ, ਸਰਕਾਰ ਦੀਆਂ ਜਿਹੜੀਆਂ ਗਲਤ ਪਾਲਿਸੀਆਂ ਉਹਨਾਂ ਨੂੰ ਉਜਾਗਰ ਕਰਦੇ। ਤੁਸੀਂ ਉਹ ਉਜਾਗਰ ਕਰਨ ਦਾ ਇਹ ਇਹਨਾਂ ਨੇ ਸਿੱਟਾ ਦਿੱਤਾ ਕਿ ਜੀ ਤੁਹਾਨੂੰ 307 ਦਾ ਪਰਚਾ ਦਰਜ ਕਰਤਾ। ਇਹ ਤਾਂ ਕੋਰਟ ਨਾ ਲੱਤ ਲਾਉਂਦੀ ਤਾਂ ਤੁਸੀਂ 6 ਮਹੀਨੇ ਬਾਅਦ ਅੰਦਰ ਰਹਿਣਾ ਸੀ।
ਜੀ ਸਰ। ਸਰ, ਪਹਿਲਾਂ 7 ਮਹੀਨੇ ਲਾ ਗਏ ਆ ਜੀ ਝੂਠੇ ਕੇਸ ਦੇ ਵਿੱਚ ਹੀ।
ਤੇ ਤੁਹਾਡੇ ਆਸ਼ੂ ਜੀ ਔਰ ਹੋਰ ਸਾਰਿਆਂ ਨੇ ਤੁਹਾਡੀ ਬੜੀ ਸਪੋਰਟ ਕੀਤੀ, ਕਾਂਗਰਸ ਤੁਹਾਡੇ ਨਾਲ ਆਸ਼ੂ ਜੀ ਲੈਵਲ ਤੇ ਖੜ ਗਏ ਸਾਰੇ ਜਾਣੇ। ਮੈਨੂੰ ਵੀ ਤੁਸੀਂ ਜਦ ਵੀ ਯਾਦ ਕਰੋਗੇ, ਮੈਨੂੰ ਤੁਹਾਡੀ ਬੜੀ ਇੱਜ਼ਤ ਹੈ। ਤੁਹਾਨੂੰ ਮੈਂ ਇਲੈਕਸ਼ਨਾਂ 'ਚ ਕੰਮ ਕਰਦੇ ਦੇਖਿਆ, ਤੁਹਾਡੇ ਲੋਕਾਂ 'ਚ ਪਪੂਲੈਰਿਟੀ ਹੈ, ਤੁਸੀਂ ਐਮਸੀ ਸਰਕਾਰ ਦੇ ਵਿਰੋਧ ਦੇ ਬਾਵਜੂਦ ਜਿੱਤੇ। ਤੇ ਮੈਨੂੰ ਵੀ ਜਦ ਤੁਸੀਂ ਬੁਲਾਓਗੇ, ਮੈਂ ਤੁਹਾਡੇ ਪਾਸ ਹਰ ਟਾਈਮ ਹਾਜ਼ਰ ਹਾਂ ਤੇ ਤੁਹਾਡੇ ਨਾਲ ਹੈ ਹਰ ਤਰੀਕੇ ਦੇ ਨਾਲ। ਤੇ ਸਰਕਾਰ ਨੂੰ ਇਹ ਸਮਝ ਆ ਜਾਣੀ ਚਾਹੀਦੀ ਹੈ ਕਿ ਜਿਹੜੇ ਸਾਡੀ ਧੱਕੇਸ਼ਾਹੀ ਹੈ, ਇਹ ਇਸ ਤਰ੍ਹਾਂ ਹੁਣ ਚੱਲਣੀ ਨਹੀਂ। ਕਾਂਗਰਸ ਵੀ ਤਗੜੇ ਹੈ ਤੇ ਦੇਸ਼ ਵਿੱਚ ਕਾਨੂੰਨ ਨਾਮ ਦੀ ਵਿਵਸਥਾ ਹੈਗੀ ਹੈ ਜਿਹੜੀ ਕੋਰਟਾਂ ਇੰਪਲੀਮੈਂਟ ਕਰਦੀਆਂ। ਇਹ ਜਿਹੜੀ ਹੈ ਕਾਨੂੰਨ ਨੂੰ ਤੋੜਦੇ ਹੈ, ਲੇਕਿਨ ਸਾਂਭ ਲੈਂਦੀ ਹੈ ਸਾਨੂੰ ਜਿਹੜੀ ਕੋਰਟ ਹੈ। ਸੋ ਤੁਹਾਨੂੰ ਵੀ ਕੋਰਟ ਨੇ ਸਾਂਭਿਆ, ਤਾਂ ਤੁਹਾਡੀ ਦਲੇਰੀ, ਤੁਹਾਡੀ ਵਰਕਿੰਗ, ਆਸ਼ੂ ਜੀ ਦੀ ਤੁਹਾਨੂੰ ਰਹਿਨੁਮਾਈ, ਸਾਰਿਆਂ ਨੂੰ ਸਲੂਟ ਹੈ।
Thank you sir. Sir, ਸਾਡੇ ਲੁਧਿਆਣੇ ਦਾ ਨਾ ਇੰਨਾ ਮਾੜਾ ਹਾਲ ਆ, ਮਤਲਬ ਲਾਅ ਐਂਡ ਆਰਡਰ ਦਾ। ਸਾਡੇ ਤੇ ਧਿਆਨ ਆ ਪਬਲਿਕ ਦੇ ਨੁਮਾਇੰਦਿਆਂ ਤੇ ਪਰਚੇ ਦੇਣਾ, ਲਾਅ ਐਂਡ ਆਰਡਰ, ਲੁੱਟਾਂ ਖੋਹਾਂ, ਫਿਰੌਤੀਆਂ, ਇੰਨਾ ਮਾੜਾ, ਰੋਜ਼ ਗੋਲੀ ਚੱਲਦੀ ਹੈ ਲੁਧਿਆਣੇ ਜੀ, ਰੋਜ਼।
ਜਿਹੜੇ ਇਹਨਾਂ ਦੇ ਬਾਪ ਫਿਰੌਤੀਆਂ ਲੈਂਦੇ ਆ, ਜਿਹੜੇ ਮਰਡਰ ਕਰਦੇ ਆ, ਜਿਹੜੇ ਨਸ਼ੇ ਵੇਚਦੇ ਆ, ਉਹਨਾਂ ਵੱਲ ਤਾਂ ਦੇਖਦੇ ਨਹੀਂ। ਜਿਹੜੇ ਲੋਕ ਸਰਕਾਰ ਦੀਆਂ ਗਲਤ ਪਾਲਿਸੀਆਂ ਨੂੰ ਉਜਾਗਰ ਕਰਦੇ ਆ, ਡੈਮੋਕ੍ਰੈਟਿਕਲੀ ਲੋਕਤੰਤਰ ਵਿੱਚ ਹਿੱਸਾ ਲੈਂਦੇ ਆ, ਉਹਨਾਂ ਦੇ ਮਗਰ ਪਰਚੇ ਦਿੰਦੇ ਆ।
ਸਰ, ਦੋ ਕੁ ਅਫਸਰ ਨੇ ਜੀ, ਇੱਕ ਕਾਰਪੋਰੇਸ਼ਨ 'ਚ, ਇੱਕ ਪੁਲਿਸ 'ਚ, ਸਾਡੀ ਨਿਗਾਹ 'ਚ ਆ ਜੀ, ਜਿਹੜੇ ਇਹ ਸਾਰੀ ਪਲੈਨਿੰਗ ਕਰਦੇ ਆ ਜੀ। ਬਾਕੀ ਸਾਰੇ ਅਫਸਰ ਨਹੀਂ ਮਾੜੇ। ਇਹ ਇੱਕ ਕਾਰਪੋਰੇਸ਼ਨ 'ਚ ਆ ਜੀ, ਇੱਕ ਦੋ ਪੁਲਿਸ 'ਚ ਨੇ, ਜਿਹੜੇ ਆਪੀ ਟਿਊਨਿੰਗ ਜੀ ਬਣਾ ਕੇ ਸਾਨੂੰ ਹਰਾਸ ਕਰਦੇ ਜੀ।
ਅਫਸਰ ਨਹੀਂ ਮਾੜੇ, ਸਰਕਾਰ ਗਲਤ ਮਾੜੀ ਆ ਗਈ। ਇਹ ਜਿਹੜੀ ਲੋਕ ਸਮਝਦੇ ਸੀ ਕਿ ਇਨਕਲਾਬੀ ਆ ਜਾਣਗੇ, ਪਤਾ ਨਹੀਂ ਭਗਤ ਸਿੰਘ ਉਹ ਇਹ ਆ ਗਏ ਹੈ। ਹੁਣ ਲੋਕਾਂ ਨੂੰ ਵੀ ਸਮਝ ਆ ਗਈ ਹੈ ਕਿ ਇਹ ਲੋਕ ਸਿਰੇ ਦੇ ਠੱਗ ਹੈ। ਔਰ ਇਹਨਾਂ ਨੇ ਤਾਂ ਹੁਣ ਆਪ ਹੀ ਕਹਿਤਾ ਕਿ ਅਸੀਂ ਸਾਮ ਦਾਮ ਦੰਡ ਭੇਦ
ਉਹੀ ਹੈ ਜੀ, ਉਹੀ ਚੱਲ ਰਿਹਾ ਜੀ।
ਔਰ ਉਹ ਸਾਰਾ ਕੁਝ ਕਰ ਰਹੇ।